ਰੈਡੀ। ਪਾਕਿਸਤਾਨ ਫੇਰੀ ਉੱਤੇ ਜਾਈਏ ਤਾਂ ਉੱਥੋਂ ਦੀਆਂ ਸੜਕਾਂ ਕੰਢੇ ਰੁੱਖਾਂ ਅਤੇ ਇਹਨਾਂ ਉੱਤੇ ਚੱਲਣ ਵਾਲੇ ਚਾਰ ਪਹੀਆ ਵਾਹਨਾਂ ਦੀ ਘਾਟ ਰੜਕਦੀ ਹੈ ਡੰਡੀ। ਸੜਕਾਂ ਖਾਲੀ-ਖਾਲੀ ਹਨ ਅਤੇ ਕਾਰਾਂ ਟਾਵੀਆਂ-ਟਾਵੀਆਂ ਡੰਡੀ। ਇੱਧਰਲੇ ਪੰਜਾਬ ਦੀ ਉੱਨਤੀ ਵੀ ਚੇਤੇ ਆਉਂਦੀ ਹੈ ਅਤੇ ਖਾਲਿਸਤਾਨੀ ਮੰਗ ਦੀ ਚਰਚਾ ਵੀ ਡੰਡੀ। ਇਹ ਗੱਲ ਵੱਖਰੀ ਹੈ ਕਿ ਇੱਧਰ ਦੇ ਸੜਕ ਹਾਦਸੇ ਉਪਰੋਕਤ ਫ਼ਖ਼ਰ ਦੀ ਫੂਕ ਕੱਢ ਦਿੰਦੇ ਹਨ ਡੰਡੀ। ਉੱਤਰ ਪ੍ਰਦੇਸ਼ ਵਾਲੇ ਖਾਸ ਕਰਕੇ ਡੰਡੀ। ਭਾਰਤ ਦੀਆਂ ਕੁੱਲ ਸੜਕਾਂ ਵਿੱਚੋਂ ਕੇਵਲ 5% ਹਾਈਵੇਜ਼ ਹਨ, ਪਰ ਇਹਨਾਂ ਉੱਤੇ ਹੋਣ ਵਾਲੀਆਂ ਮੌਤਾਂ ਦੀ ਪ੍ਰਤੀਸ਼ਤਤਾ 60% ਹੈ ਡੰਡੀ। ਸੜਕ ਬਣਾਉਣ ਵਾਲਿਆਂ ਦੀ ਲਾਪਰਵਾਹੀ ਅਤੇ ਬੇਈਮਾਨੀ ਵੀ ਰੜਕਦੀ ਹੈ ਅਤੇ ਮੁਰੰਮਤ ਕਰਨ ਵਾਲਿਆਂ ਦੀ ਅਣਗਹਿਲੀ ਵੀ ਡੰਡੀ। ਹਾਦਸਿਆਂ ਦਾ ਸ਼ਿਕਾਰ ਹੋਣ ਵਾਲਿਆਂ ਲਈ ਸਥਾਪਤ ਕੀਤੇ ਗਏ ਟਰਾਮਾ ਸੈਂਟਰ ਵੀ ਨਾਮਾਤਰ ਹਨ ਡੰਡੀ। ਜਿਹੜੇ ਹਨ, ਉਹਨਾਂ ਵਿੱਚ ਲੋੜੀਂਦੀਆਂ ਸਹੂਲਤਾਂ ਨਹੀਂ ਡੰਡੀ। ਮਾੜੀ ਗੱਲ ਇਹ ਕਿ ਇੱਥੋਂ ਦੇ ਡਰਾਈਵਰ ਹੀ ਨਹੀਂ, ਸਰਕਾਰਾਂ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੀਆਂ ਡੰਡੀ। ਡਰਾਈਵਰ ਗਲਤ ਪਾਸਿਓਂ ਮੋੜ ਕੱਟ ਕੇ ਪੈਟਰੋਲ ਬਚਾਉਂਦੇ ਹਨ। ਰੇਹੜੇ ਵਾਲੇ ਲਾਲ ਬੱਤੀ ਤੋਂ ਸੱਖਣੇ ਵਾਹਨ ਸੜਕ ਦੇ ਕੰਢੇ ਖੜ੍ਹੇ ਕਰਕੇ ਤੁਰ ਜਾਂਦੇ ਹਨ ਅਤੇ ਪੁਲਿਸ ਚਲਾਨ ਕੱਟਣ ਦੀ ਥਾਂ ਪੈਸੇ ਲੈ ਕੇ ਤੋਰ ਦਿੰਦੀ ਹੈ ਡੰਡੀ। ਜਿੰਨੀ ਵੱਡੀ ਗੱਡੀ, ਓਨੀਆਂ ਹੀ ਗਲਤੀਆਂ ਡੰਡੀ। ਇਸ ਨੂੰ ਅਖਾਣ "ਜਿਸ ਕੀ ਲਾਠੀ ਉਸ ਕੀ ਭੈਂਸ" ਦਾ ਵਰਤਮਾਨ ਬਦਲ ਵੀ ਕਹਿ ਸਕਦੇ ਹਾਂ ਡੰਡੀ। ਸਾਈਕਲਾਂ ਵਾਲੇ ਇੱਧਰ-ਉੱਧਰ ਤੱਕੇ ਬਿਨਾਂ ਰੈਡੀ ਉਂਗਲੀ ਜਾਂ ਹੱਥ ਦਾ ਇਸ਼ਾਰਾ ਕਰਕੇ ਮੋੜ ਕੱਟਦੇ, ਫੋਰਾ ਨਹੀਂ ਲਾਉਂਦੇ ਡੰਡੀ। ਸਰਕਾਰਾਂ ਅਤੇ ਉਹਨਾਂ ਦੇ ਮੰਤਰੀ ਇਹ ਸਭ ਕੁਝ ਜਾਣਦੇ ਹਨ, ਪਰ ਇਸ ਦੇ ਹੱਲ ਵੱਲ ਧਿਆਨ ਨਹੀਂ ਦਿੰਦੇ ਡੰਡੀ। ਉਂਝ ਤਾਂ ਪੁਲ ਬਣਦੇ ਨਹੀਂ, ਜੇ ਬਣ ਰਹੇ ਹੁੰਦੇ ਹਨ ਤਾਂ ਖ਼ਤਰੇ ਤੋਂ ਸਾਵਧਾਨ ਨਹੀਂ ਕਰਦੇ ਡੰਡੀ। ਪ੍ਰਮਾਣ ਵਜੋਂ ਬਰੇਲੀ ਤੋਂ ਬਦਾਯੂੰ ਵਿਚਕਾਰ ਇੱਕ ਪੁਲ ਦੀ ਉਸਾਰੀ 2018 ਵਿੱਚ ਸ਼ੁਰੂ ਹੋਈ ਸੀ, ਪਰ ਅੱਧ ਵਿਚਕਾਰ ਇਸ ਦੇ ਨਿਰਮਾਣ ਦੀ ਜ਼ਿੰਮੇਵਾਰੀ PWD ਨੇ ਲੈ ਲਈ ਡੰਡੀ। ਸਾਵਧਾਨੀ ਦਾ ਬੋਰਡ ਕਿਸੇ ਵੀ ਨਹੀਂ ਸੀ ਲਾਇਆ ਡੰਡੀ। ਨਵੰਬਰ ਮਹੀਨੇ ਦੁਰਘਟਨਾ ਵਾਪਰ ਗਈ ਡੰਡੀ। ਬ੍ਰੇਕਾਂ ਲਾਉਣ ਤੋਂ ਪਹਿਲਾਂ ਹੀ ਕਾਰ ਡਿੱਗ ਕੇ ਤਬਾਹ ਹੋ ਗਈ ਅਤੇ ਬੰਦੇ ਮਰ ਗਏ ਡੰਡੀ। ਦੋਸ਼ੀ ਬਚਣ ਦਾ ਰਾਹ ਜਾਣਦੇ ਹਨ ਡੰਡੀ। ਇੱਥੋਂ ਵੀ ਲੱਭ ਲੈਣਗੇ ਡੰਡੀ। ਮੈਂ ਕੱਲ੍ਹ ਹੀ ਦਿੱਲੀ ਤੋਂ ਪਰਤਿਆ ਹਾਂ ਡੰਡੀ। ਹੁਣ ਦਿੱਲੀ ਉਹ ਨਹੀਂ ਰਹੀ ਜਿਸ ਵਿੱਚ ਮੈਂ 1953 ਤੋਂ 1983 ਤੱਕ ਮੌਜਾਂ ਮਾਣੀਆਂ ਸਨ ਡੰਡੀ। ਇੰਨੀਆਂ ਕਿ ਚੰਡੀਗੜ੍ਹ ਆ ਕੇ ਪਿੱਛੇ ਛੱਡੀ ਦਿੱਲੀ ਦੀ ਯਾਦ ਸਤਾ ਰਹੀ ਸੀ, ਪਰ ਹੁਣ ਦਿੱਲੀ ਨੂੰ ਪੈਰ ਪੁੱਟਦਿਆਂ ਡਰ ਲੱਗਦਾ ਹੈ ਡੰਡੀ। ਪਰ ਜਾਏ ਬਿਨਾਂ ਵੀ ਨਹੀਂ ਰਿਹਾ ਜਾਂਦਾ ਡੰਡੀ। ਪ੍ਰਦੂਸ਼ਣ ਬਾਰੇ ਪੜ੍ਹਦੇ ਰਹਿਣ ਦਾ ਆਦੀ ਹਾਂ ਡੰਡੀ। ਆਪਣੇ ਆਪ ਨੂੰ ਦਿੱਲੀ ਤੋਂ ਬਾਹਰ ਰਹਿ ਰਹੇ ਉਹਨਾਂ ਪਾੜਿਆਂ ਵਿੱਚੋਂ ਗਿਣਦਾ ਹਾਂ ਜਿਨ੍ਹਾਂ ਨੂੰ ਪ੍ਰਦੂਸ਼ਣ ਬਾਰੇ ਪੂਰੀ ਜਾਣਕਾਰੀ ਹੈ ਡੰਡੀ। ਹਾਲ ਹੀ ਵਿੱਚ ਵਿਸ਼ਵ ਸਿਹਤ ਸੰਗਠਨ ਵੱਲੋਂ ਹਵਾ ਦੀ ਗੁਣਵੱਤਾ ਸੰਬੰਧੀ ਜਾਰੀ ਕੀਤੇ ਗਏ ਸਰਵੇ।